ਹੈਲੋ ਜੀ, ਕਿਵੇਂ ਸਾਰੇ? ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਲੈ ਫਿਰ ਹਮ ਫਿਰ ਆ ਗਏ। ਸੋ ਅੱਜ ਮੈਂ ਗਈ ਨਹੀਂ ਜੀ ਜਿਮ, ਅੱਜ ਮੈਂ ਆਈ ਸੀਗੀ। ਆਹਾ, ਹਵਾ ਬਹੁਤ ਸੋਹਣੀ ਲੱਗਦੀ ਜੀ। ਅੱਜ ਮੈਂ ਆਈ ਸੀ ਇੱਧਰ ਕਲੋਨੀ 'ਚ ਘੁੰਮਣ ਤੇ ਕਲੋਨੀ 'ਚ ਚੱਲ ਰਿਹਾ ਕੰਮ ਘੰਟੇ ਘੰਟੇ। ਇਹ ਇੱਥੇ ਰਹਿੰਦੇ ਨੇ ਜੀ ਤੇ ਸ਼ਾਮ ਦੀ ਰੋਟੀ ਦਾ ਇੰਤਜ਼ਾਮ ਕਰ ਰਹੇ ਨੇ ਵਿਚਾਰੇ। ਜਦੋਂ ਮੈਂ ਆ ਕੇ ਦੇਖਿਆ ਤੇ ਇੱਥੇ ਭਈਆ ਖਾਣੇ ਪੀਣੇ ਦਾ ਸਭ ਤਿਆਰ ਕਰ ਰਹੇ ਸੀ ਸ਼ਾਮ ਲਈ। ਦੇਖੋ ਜੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਆ ਕਿਉਂਕਿ ਪਬਲਿਕ ਆ ਰਹੀ ਹੈ, ਜਾ ਰਹੀ ਹੈ। ਇਹ ਉਹ ਲੋਕਾਂ ਜਿਨ੍ਹਾਂ ਨੇ ਸ਼ਹਿਰਾਂ ਦੇ ਵਿੱਚ ਘਰ ਲੈਣਾ ਹੈਗਾ। ਸੋ ਘਰ ਬਹੁਤ ਮੁਸ਼ਕਲ ਨਾਲ ਬਣਦਾ, ਰੱਬ ਸਭ ਨੂੰ ਦਵੇ। ਦੇਖੋ ਜੀ, ਬੀਬੀਆਂ ਬਹੁਤ ਕਰਦੀਆਂ ਤੁਰੀਆਂ ਫਿਰਦੀਆਂ ਨੇ, ਲੰਘ ਗਈਆਂ, ਲੰਘ ਗਈਆਂ, ਲੰਘ ਗਈਆਂ, ਲੰਘ ਗਈਆਂ। ਸੋ ਹਵਾ ਚੱਲਦੀ ਹੈ ਬਹੁਤ ਘੈਂਟ ਜੀ। ਤੁਹਾਨੂੰ ਮੌਸਮ ਦੀ ਇੱਕ ਵਾਰ ਮੈਂ ਦਿਖਾ ਦਾਂ ਤੇ ਤੁਸੀਂ ਦੇਖੋ ਜੀ ਮੌਸਮ, ਵਾਓ, ਵੈਰੀ ਨਾਈਸ। ਤੁਹਾਨੂੰ ਮੇਰੇ ਵਾਲ ਹਿਲਦੇ ਦਿਖਦੇ ਹੋਣੇ ਅੱਜ। ਦੇਖੋ, ਹਵਾ ਚੱਲ ਰਹੀ ਹੈ ਨਾ। ਤੇ ਥੋੜ੍ਹੇ ਜਿਹੇ ਬਸ ਜਦੋਂ ਆਪਾਂ ਇੱਧਰ ਆਉਂਦੇ ਹਾਂ ਨਾ, ਕਿਉਂਕਿ ਹਜੇ ਪੂਰੀ ਕਲੋਨੀ ਡਿਵੈਲਪ ਨਹੀਂ ਹੋਈ ਇੱਥੇ, ਤਾਂ ਕਰਕੇ। ਬਾਕੀ ਤਾਂ ਪਾਰਕਾਂ ਦੇ ਵਿੱਚ ਹੁੰਦਾ ਹੈ ਨਾ ਜੀ। ਅੱਜ ਹਵਾ ਲੈਣ ਦਾ ਮਨ ਸੀ ਕੁਛ, ਅੱਜ ਮੈਂ ਗਈ ਨਹੀਂ। ਕੱਲ੍ਹ ਮੈਂ ਲਗਾ ਲਈ ਲੈਗਜ਼, ਉਹ ਮੇਰੇ ਲੱਤਾਂ ਦੁਖਦੀਆਂ ਸੀ। ਮੈਂ ਕਿਹਾ ਦੇਖੋ ਜੀ, ਪਿੱਛੇ ਦਰਖਤ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ ਨਾ। ਇਹਨਾਂ ਕਰਕੇ ਇੱਥੇ ਹਵਾ ਬਹੁਤ ਘੈਂਟ ਘੈਂਟ ਲੱਗ ਰਹੀ ਆ ਦਰਖਤਾਂ ਕਰਕੇ ਤੇ ਬਹੁਤ ਠੰਡਾ ਠੰਡਾ ਹੋਇਆ ਹੋਇਆ। ਤੇ ਮੈਂ ਕਿਹਾ ਅੱਜ ਹਵਾ ਲੈ ਲਈਏ, ਬਾਹਲਾ ਵਧੀਆ ਲੱਗ ਰਿਹਾ, ਕਿਉਂਕਿ ਆਕਸੀਜਨ ਵੀ ਲੈਣੀ ਚਾਹੀਦੀ ਹੈ, ਹੈ ਨਾ ਜੀ। ਤੇ ਤੁਸੀਂ ਦੇਖੋ, ਕੱਲਾ ਸ਼ੇਰ ਮੈਦਾਨ ਮੇਂ ਘੂਮ ਰਹਾ ਹੈ ਨਾ। ਸੋ ਇਹ ਮੇਰੀ ਮੇਨ ਜਗ੍ਹਾ, ਤੁਹਾਨੂੰ ਪਹਿਲਾਂ ਵੀ ਪਤਾ ਮੈਂ ਇੱਥੇ ਆਉਂਦੀ ਹੁੰਦੀ ਸੀ। ਅੱਜ ਮੈਂ ਆਈ ਹਾਂ ਵਾਹਵਾ ਦਿਨਾਂ ਬਾਅਦ, ਕਿਉਂਕਿ ਹਵਾ ਚੱਲ ਰਹੀ ਹੈ ਭਾਈ ਬਹੁਤ ਜ਼ਿਆਦਾ, ਆਉਣਾ ਤਾਂ ਬਣਦਾ ਸੀ। ਤੇ ਹਵਾ ਤੋਂ ਬਿਨਾਂ ਤੇ ਆਪਾਂ ਹੈ ਨਹੀਂ, ਕਿਉਂਕਿ ਹੁਣ ਕੁਛ ਹਵਾ ਤਾਂ ਤਾਂ ਹੋਵੇ ਨਾ ਜੀ, ਮਤਲਬ ਦਰਖਤ ਹੀ ਨਹੀਂ ਛੱਡੇ ਕਿਤੇ, ਹੈ ਨਾ। ਮਤਲਬ ਆਪਣੇ ਤਾਂ ਚਲੋ ਫਿਰ ਵੀ ਬਾਰਿਸ਼ ਬੁਰਿਸ਼ ਹੋ ਜਾਂਦੀ ਆ, ਹੈ ਨਾ। ਤੇ ਦਰਖਤਾਂ ਦੇ ਵੀ ਜਿੱਥੇ ਦਰਖਤ ਜ਼ਿਆਦਾ ਨੇ ਉੱਥੇ ਹੀ ਜ਼ਿਆਦਾ ਹੁੰਦਾ, ਪਰ ਪੋਲਿਊਸ਼ਨ ਸ਼ਹਿਰਾਂ ਕਰਕੇ ਜ਼ਿਆਦਾ ਹੋ ਚੁੱਕਿਆ। ਇਸ ਕਰਕੇ ਹਵਾ ਦੀ, ਸਾਰਾ ਦਿਨ ਅੰਦਰ ਨਹੀਂ ਰਿਹਾ ਜਾਂਦਾ। ਛੋਟੇ ਘਰ ਨੇ ਭਾਈ ਸਾਡੇ ਸ਼ਹਿਰਾਂ ਵਾਲਿਆਂ ਦੇ, ਛੋਟੇ ਛੋਟੇ ਘਰਾਂ 'ਚ ਕਿੰਨਾ ਕੁ ਅਸੀਂ ਐਵੇਂ ਵਿਚਾਰਿਆਂ ਨੂੰ ਸਾਨੂੰ ਤਾੜਿਆ ਪਿਆ ਵਾ ਹੈ। ਤੇ ਮੈਂ ਕਿਹਾ ਨਹੀਂ ਵੀ ਦੇਖੋ ਤੁਸੀਂ ਨਜ਼ਾਰਾ ਦੇਖੋ ਕਿੰਨਾ ਘੈਂਟ ਆ। ਤੇ ਮੌਸਮ ਦੇਖੋ ਜੀ, ਐਨ ਬਣਿਆ ਹੋਇਆ ਕਿ ਕਦੋਂ ਵੀ ਬਾਰਿਸ਼ ਆ ਜੇ। ਤਾਂ ਰਾਤ ਵੀ ਬਾਰਿਸ਼ ਹੋਈ ਸੀਗੀ ਤੇ ਬਟ ਹੁਣ ਵੀ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਆ। ਤੇ 2-3 ਦਿਨ ਫਿਰ ਮੈਂ ਜਿੰਮ ਦੇ ਵਿੱਚ ਜਾਂਦੀ ਰਹੀ ਤੇ ਮੈਂ ਕੱਲ੍ਹ ਕਰ ਲਿਆ ਲੈਗਸ ਡੇ। ਹੁਣ ਮੁੜ ਕੇ ਪੰਗਾ ਨਹੀਂ ਮੈਂ ਲੈਂਦੀ, ਉਹ ਕੰਮ ਹੋ ਗਿਆ। ਤੋ ਅੱਜ ਮੈਂ ਕਿਹਾ ਚੱਲ ਅਸੀਂ ਨਾਲੇ YouTube family ਨੂੰ ਘੁਮਾ ਲਈਏ, ਹਵਾ ਦਵਾ ਲਈਏ ਤੇ ਨਾਲੇ ਅਸੀਂ ਖੁਦ ਹਵਾ ਲੈ ਆਈਏ। ਚਲੋ ਫਿਰ चलते हैं। ਟਣਣਣੇ। ਅਸੀਂ ਆ ਗਏ। ਤੋ ਆ ਦੇਖੋ ਜੀ, ਇਹ ਅੰਬ ਉੱਤੇ ਅੰਬੀਆਂ ਹੁੰਦੀਆਂ ਸੀ ਬਹੁਤ ਜ਼ਿਆਦਾ। ਪਾਪੀ ਲੋਕਾਂ ਨੇ ਇੰਨੀਆਂ ਇੰਨੀਆਂ ਅੰਬੀਆਂ ਹੀ ਖਾ ਲੀਆਂ। ਸ਼ਹਿਰਾਂ ਦੇ ਭੁੱਖੇ ਲੋਕ, ਅੰਬੀਆਂ ਵੱਡੀਆਂ ਹੋਣ ਵੀ ਨਹੀਂ ਦਿੱਤੀਆਂ। ਇੰਨੇ ਲੋਕ ਪਾਪੀ ਇੱਥੇ। ਦੇਖੋ ਜੀ ਸਾਰੇ, ਹਲੇ ਫਿਲਹਾਲ ਕਈ ਕੋਠੀਆਂ ਕੰਪਲੀਟ ਹੋਈਆਂ, ਕਈ ਨਹੀਂ ਹੋਈਆਂ। ਸੋ ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਅੱਜ ਮੌਸਮ ਪੂਰਾ ਵਧੀਆ ਵਧੀਆ ਘੈਂਟ ਘੈਂਟ ਮੌਸਮ ਹੋਇਆ ਹੋਇਆ। ਦੇਖੋ ਜੀ, ਹਲੇ ਇੰਨੇ ਲੋਕ ਸ਼ਿਫਟ ਨਹੀਂ ਨਾ ਹੋਏ ਹੈਗੇ, ਤੋ ਤਿਆਰੀਆਂ ਹੋ ਰਹੀਆਂ ਨੇ ਸ਼ਿਫਟਿੰਗ ਹੋਣ ਦੀਆਂ। ਤੇ ਇੱਧਰ ਵੀ ਬਣ ਗਈ, ਕਿਉਂਕਿ ਮੈਂ ਅੱਜ ਵਾਹਵਾ ਦਿਨਾਂ ਬਾਅਦ ਆਈ ਹਾਂ। ਲੋਕ ਇੱਥੇ ਘੁੰਮਦੇ ਘੁੰਮਦੇ ਫਿਰਦੇ ਆ। ਮੈਂ ਆਈ ਹਾਂ ਜੀ ਅੱਜ ਚੱਪਲਾਂ ਦੇ ਵਿੱਚ, ਕਿਤੇ ਪੈਰ ਤੇ ਕੁਛ ਹੋ ਵੀ ਨਾ ਜਾਵੇ, ਕਿਉਂਕਿ ਕੱਚੀ ਮੌਸਮ ਆ, ਕਸੂਸਰਾ ਬਾਹਲਾ ਹੋਏ ਤੇ ਹੋ ਵੀ ਨਾ ਜਾਵੇ। ਇੱਧਰ ਨੂੰ ਚੱਲ। ਓਹੋ, ਪੈਰ ਤੇ ਪਤਾ ਨਹੀਂ ਕੀ ਲੜ ਗਿਆ। ਓਏ ਮਾਈ ਗੋਡ, ਹਾਏ ਹਾਏ, ਇੱਧਰੋਂ ਆ ਰਿਹਾ ਬੱਦਲ। ਤੁਸੀਂ ਬੱਦਲ ਦੇਖੋ ਜੀ, ਘੈਂਟੀ ਘੈਂਟੀ ਹੋ ਰਿਹਾ ਨਾ ਕੰਮ। ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਸੋ ਜਦੋਂ ਨਾ ਛੋਟੇ ਛੋਟੇ ਹੁੰਦੇ ਸੀ ਤੇ ਉਹ ਗੁੱਡੀਆਂ ਫੂਕਦੇ ਹੁੰਦੇ ਸੀ, ਹੈ ਨਾ। ਹੁਣ ਅਗਲੇ ਮਹੀਨੇ ਮਤਲਬ ਇਹ ਚੀਜ਼ਾਂ ਉਹ ਹੋਣਗੀਆਂ, ਛੁੱਟੀਆਂ ਹੋਈਆਂ ਵੀ ਹੁੰਦੀਆਂ ਸੀ, ਹੈ ਨਾ। ਜੇ ਹੁਣ ਤਾਂ ਉਦੋਂ ਤਾਂ ਸਕੂਲ ਲੱਗ ਜਾਂਦੇ ਸੀ, ਪਰ ਅਸੀਂ ਤਾਂ ਛੁੱਟੀ ਛਾਟੀ ਮਾਰ ਲਈਦੀ ਸੀ ਵੀ ਚੱਲ ਛੱਡ, ਕੋਈ ਗੱਲ ਨਹੀਂ। ਪਰ ਗੁੱਡੀ ਫੂਕਣ ਦਾ ਨਜ਼ਾਰਾ ਜਿਹੜਾ ਆਉਂਦਾ ਸੀ ਨਾ, ਵਾਏ ਵਾਏ ਵਾਏ, ਕੁਛ ਨਜ਼ਾਰਾ ਆਉਂਦਾ ਸੀ ਗੁੱਡੀ ਫੂਕਣ ਦਾ। ਤਾਂ ਉੱਥੇ ਗੱਲ ਇਹ ਹੁੰਦੀ ਹੁੰਦੀ ਸੀਗੀ, ਬੜੀਆਂ ਬੜੀਆਂ ਬੁੜੀਆਂ ਨਾ ਰੋਂਦੀਆਂ ਹੁੰਦੀਆਂ ਸੀ, ਹਾਏ ਤੂੰ ਗੁੱਡੀਏ ਮਰਨਾ ਸੀ, ਫਲਾਨਾ ਕਾਹਨੂੰ ਕਰਨਾ ਸੀ। ਆਹੋ ਯਾਰ, ਉਹ ਚੀਜ਼ਾਂ ਸਾਰੀਆਂ ਅੱਜ ਸਾਡੀਆਂ ਫੋਨ ਦੇ ਵਿੱਚ ਅਲੋਪ ਹੋ ਚੁੱਕੀਆਂ ਨੇ। ਉਹ ਦੇਖੋ ਬੀਬੀਆਂ ਕੋਠੇ 'ਤੇ ਖੜ੍ਹੀਆਂ ਆਪਾਂ ਨੂੰ ਵੇਖ ਰਹੀਆਂ ਨੇ ਨਾ। ਹੋ ਦੇਖੋ, ਤੁਹਾਨੂੰ ਛੋਟੇ ਛੋਟੇ ਮੂੰਹ ਦਿਖਦੇ ਹੋਣੇ, ਤੋ ਆਪਾਂ ਜ਼ੂਮ ਨਹੀਂ ਕਰ ਸਕਦੇ, ਅਗਲਾ ਕਹਿੰਦਾ ਪਤਾ ਨਹੀਂ ਅੱਜ ਕੱਲ੍ਹ ਸਾਡੀ ਕਾਹਤੇ ਵੀਡੀਓ ਬਣਾਉਂਦਾ। ਪਰ ਅਸੀਂ ਦੱਸ ਸਕਦੇ ਹਾਂ, ਅਸੀਂ ਆਪਣੀ ਵੀਡੀਓ ਬਣਾ ਲਾਂਗੇ, ਚਲੋ ਕੋਈ ਚੱਕਰ ਨਹੀਂ। ਤੋ ਰੱਬਾ ਬਾਰਿਸ਼ ਕਰ ਦੇ ਦੱਬ ਕੇ, ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਜਵੇ। ਤੇ ਭਾਈ ਅੱਜ ਆਪਣੇ ਲਾਈਟ ਵੀ ਨਹੀਂ ਹੈਗੀ ਸਵੇਰ ਦੀ, ਠੀਕ ਹੈ ਜੀ। ਅੱਜ ਆਪਣਾ ਚੱਲ ਰਿਹਾ ਇਨਵਰਟਰ, ਕਿਉਂਕਿ ਜੇ ਰਾਤ ਨੂੰ ਵੀ ਲਾਈਟ ਦਾ ਇਹੀ ਪ੍ਰੋਬਲਮ ਰਹੀ ਤਾਂ ਬਹੁਤ ਔਖਾ। ਤੇ ਤੁਸੀਂ ਸਾਰੇ ਕਮੈਂਟਾਂ ਦੇ ਵਿੱਚ ਦੱਸਿਓ ਕੱਲ੍ਹ ਕਿੱਥੇ ਕਿੱਥੇ ਬਾਰਿਸ਼ ਹੋਈ ਸੀ। ਆਪਣੇ ਬਾਰਿਸ਼ ਹੋਈ ਸੀ, ਵਧੀਆ ਹੋਈ ਸੀ। ਅੱਜ ਵੀ ਸੰਭਾਵਨਾ ਹੈਗੀ ਆ, ਅੱਜ ਵੀ ਆਪਾਂ ਰੱਬ ਤੋਂ ਮੀਂਹ ਮੰਗ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਗਰਮੀ ਦਾ ਟਾਈਮ ਆ, ਮੀਂਹ ਨਾਲ ਕੌਣ ਰੱਜਦਾ ਹੈ। ਮੀਂਹ ਆਈ ਜਾਵੇ, ਆਈ ਜਾਵੇ, ਠੰਡਾ ਠੰਡਾ ਮੌਸਮ ਹੋਈ ਜਾਵੇ। ਤੇ ਰਾਤ ਤੁਸੀਂ ਦੱਸਿਓ ਵੀ ਮੀਂਹ ਤੁਹਾਡੇ ਬੱਦਲ ਹੋਣ ਤੋਂ ਬਾਅਦ ਮੀਂਹ ਆਉਂਦਾ ਜਾਂ ਹਨੇਰੀ? ਬਈ ਸਾਡੇ ਹਨੇਰੀ ਆਉਂਦੀ ਆ ਪਹਿਲਾਂ, ਕਿਉਂਕਿ ਅਸੀਂ ਜੇ ਸਫਾਈ ਕਰ ਦਿੰਦੇ ਹਾਂ ਨਾ, ਝਾੜੂ ਪੋਚਾ ਲਾ ਦਿੰਦੇ, ਤਾਂ ਸਾਨੂੰ ਦੂਜੇ ਦਿਨ ਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ। ਫਿਰ ਉਹੀ ਕੰਜਰਖਾਨਾ, ਫਿਰ ਉਹੀ ਝਾੜੂ ਮਾਰ, ਪੱਖੇ ਸਾਫ਼ ਕਰ, ਫਲਾਨਾ ਕਰ, ਫਲੂਨਾ ਕਰ। ਮਤਲਬ ਰੱਬ ਤੇਰੇ ਅੱਗੇ ਅਰਦਾਸ ਇੱਕ ਹੱਥ ਬੰਨ੍ਹ ਕੇ ਹੋ ਰਹੀ ਹੈ ਮੇਰੀ, ਉਹ ਐਡਾ ਕਹਿਰ ਨਾ ਕਰੀਂ, ਕਿਉਂਕਿ ਸਾਰੀ ਦਿਹਾੜੀ ਸਾਡੀ ਝਾੜੂ ਚੱਕੀ 'ਚ ਲੰਘ ਜਾਂਦੀ ਆ ਬਸ। ਹੈਲੋ ਜੀ, ਦੇਖੋ ਹਮ ਫਿਰ ਆ ਗਏ। ਸੋ ਅੱਜ ਦੀ ਵੀਡੀਓ ਬਹੁਤ ਘੈਂਟ ਹੋਣੇ ਵਾਲੀ ਹੈ ਜੀ। ਅੱਜ ਦਾ ਬਲੌਗ ਬੜਾ ਘੈਂਟ ਹੋਣੇ ਵਾਲਾ, ਕਿਉਂਕਿ मैं पैरों में डाल के आई हूँ ਚੱਪਲ, ਮੈਂ ਬੂਟ ਨਹੀਂ ਪਾ ਕੇ ਆਈ। ਮੈਂ ਜਿਮ ਵੀ ਨਹੀਂ ਗਈ ਅੱਜ, ਕਿਉਂਕਿ ਅੱਜ ਮੇਰਾ ਮਨ ਕਰਦਾ ਸੀ ਕਿ ਮੈਂ ਆਕਸੀਜਨ ਦੇ ਵਿੱਚ ਬੈਠਾਂ। ਤੋ ਅੱਜ ਆਪਾਂ ਆਕਸੀਜਨ ਦੇ ਵਿੱਚ ਬੈਠੇ ਹਾਂ। ਮੇਰੀ ਆਹ ਬਾਂਹ ਵੀ ਬਹੁਤ ਦੁਖਦੀ ਆ। ਮੈਂ ਉਹ ਡੰਬਲ ਕੀਤੇ ਸੀਗੇ ਬੋਡੀ ਸ਼ੋਡੀ ਬਣਾਉਣ ਲਈ, ਹਾਂਜੀ। ਤੋ ਅੱਜ ਤੁਹਾਨੂੰ ਆਪਾਂ ਇਹ ਗੱਲ ਦੱਸਣ ਲੱਗੇ ਹਾਂ ਜੀ, ਜਿਹੜੀ ਗੱਲ ਆਪਾਂ ਕਰਦੇ ਹਾਂ ਨਾ, ਤੇ ਉਹਦੇ 'ਤੇ ਆਪਣੀ 'ਤੇ ਕਾਪੀਰਾਈਟ ਵਗੈਰਾ ਕੁਛ ਇੱਦਾਂ ਦਾ ਜਾਂ ਕੁਛ ਮਤਲਬ YouTube ਵੱਲੋਂ, ਜਿੱਦਾਂ ਆਪਾਂ ਦੁਪਹਿਰੇ ਕੋਈ ਗੱਲ ਕੀਤੀ ਸੀ, ਉਹ ਗੱਲ ਦਾ ਨਾ ਪ੍ਰੋਬਲਮ ਆ ਗਈ ਨਾ ਜੀ। ਤੁਸੀਂ ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ ਇੱਕ ਇਹ ਚੀਜ਼ਾਂ ਦੀ ਕਿਉਂ ਪ੍ਰੋਬਲਮ ਆਉਂਦੀ ਆ। ਸੋ ਮੈਂ ਕਿਸੇ ਬਾਰੇ ਕੋਈ ਰੋਂਗ ਨਹੀਂ ਬੋਲਦੀ, ਪਲੀਜ਼ ਮੇਰੇ ਬਾਰੇ ਕੋਈ ਰੋਂਗ ਨਾ ਬੋਲਿਆ ਕਰੋ। ਰੋਂਗ ਮੈਨੂੰ ਵੀ ਬੋਲਣਾ ਆਉਂਦਾ, ਸੋ ਮੈਂ ਰੋਂਗ ਬੋਲਣਾ ਨਹੀਂ ਚਾਹੁੰਦੀ, ਕਿਉਂਕਿ ਜੇ ਮੈਂ ਮੂੰਹ ਖੋਲ੍ਹਣ 'ਤੇ ਆ ਗਈ ਨਾ, ਕਈਆਂ ਨੂੰ ਦੰਦਲਾਂ ਪੈ ਜਾਣੀਆਂ ਨੇ, ਠੀਕ ਹੈ। ਇਸ ਕਰਕੇ ਤੇ ਲੋਕਾਂ ਕੋਲੋਂ ਤੁਹਾਡਾ ਮਤਲਬ ਪਰਦਾ ਢਕਿਆ ਤਾਂ ਢਕਿਆ ਰਹਿਣ ਦਿਓ। ਜੇਕਰ ਬਸ ਹੁਣ ਇਹ ਸਮਝ ਲਿਓ ਇਹ ਗੱਲ ਕਿੱਥੇ ਨੂੰ ਜਾ ਰਹੀ ਹੈ, ਕਿੱਧਰ ਨੂੰ ਜਾ ਰਹੀ ਹੈ, ਹੈ ਨਾ।
ਇੱਥੇ ਪਤਾ ਸਭ ਨੂੰ ਕਿਹਦਾ ਹੁੰਦਾ ਵੀ ਕੌਣ ਕਿਵੇਂ ਦਾ, ਕੌਣ ਕਿਵੇਂ ਦਾ। ਮੈਨੂੰ ਮੇਰਾ ਪਤਾ, ਤੁਹਾਨੂੰ ਤੁਹਾਡਾ ਪਤਾ। ਹਾਂਜੀ, ਅਤੇ ਬਾਕੀ ਮੇਰੀ thank you YouTube family, ਤੁਸੀਂ ਮੈਨੂੰ ਪਿਆਰ ਕਰਦੇ ਹੋ। ਬਾਕੀ ਜਿਹੜੇ ਨੇ ਮੈਨੂੰ ਰਾਤ ਕਮੈਂਟ ਦੇ ਵਿੱਚ ਬੋਲਿਆ ਸੀ ਨਾ ਕਿ ਮੈਂ ਉਹ ਚੀਜ਼ 'ਤੇ ਅੱਜ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ, ਉਹ ਕੌਣ ਆ ਇਨਸਾਨ। ਆਪਾਂ ਉਹ ਚੀਜ਼ ਦਾ ਪਹਿਲਾਂ ਜਿਨ੍ਹਾਂ ਨੇ ਆਪਾਂ ਨੂੰ ਧਮਕੀਆਂ ਦਿੱਤੀਆਂ ਸੀ ਨਾ, ਉਹਨਾਂ ਦੇ ਵਿੱਚ ਹੀ ਉਹ ਬੰਦਾ ਮਤਲਬ ਇਹ ਚੀਜ਼ ਦੇ ਆ ਰਿਹਾ ਨਾ। ਆਪਾਂ ਗਏ ਸੀਗੇ ਅਤੇ ਆਪਾਂ ਕੰਪਲੇਂਟ ਕਰਵਾਤੀ ਸੀਗੀ ਕਿ ਵੀ ਸਾਨੂੰ ਇਸ ਚੀਜ਼ 'ਤੇ ਟੌਰਚਰ ਕੀਤਾ ਜਾਂਦਾ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਪ੍ਰਸ਼ਾਸਨ ਦੇ ਹੱਥ ਬਹੁਤ ਵੱਡੇ ਹੁੰਦੇ ਆ। ਉਹ ਚੀਜ਼ ਕਰਕੇ ਉੱਥੇ ਮੇਰੀ ਕੋਈ ਵੀਡੀਓ, ਕੋਈ ਬਲੌਗ ਨਹੀਂ ਬਣਿਆ।